ਹਾਂਜੀ ਵੀਰੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣਾ ਇੱਕ ਗੱਲ ਕਰਨੀ ਸੀ। ਕੱਲ੍ਹ ਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਜਾਂਦੀ ਹੈ, ਕੁੜੀ ਨਾਲ ਵੀ ਐਂ ਰੇਸਿਜ਼ਮ, ਫਲਾਨਾ ਧਮਕਾਣਾ, ਵੀ ਉਹ ਗੋਰੇ ਨੇ ਉਹਨੂੰ ਮਾਰਨਾ ਚਾਹਿਆ, ਪਰ ਉਹ ਚਲੋ ਉਹਦੇ ਕੇਸ ਦਰਜ ਹੋ ਗਿਆ, ਪਰ ਪੁਲਿਸ ਨੇ ਕੇਸ ਵੀ ਉਹ ਰੋਬਰੀ ਦਾ ਕੀਤਾ ਗਾ। ਉਹਦੀ ਇੰਟਰਵਿਊ ਸੁਣੀ ਸੀ ਕੁੜੀ ਦੀ। ਉਹਦੇ ਨਾਲ ਦੀ ਸਿਮਿਲਰ ਕਾਂਡ ਇੱਕ ਹੋਰ ਹੋਇਆ ਕੱਲ੍ਹ, ਪਰ ਉਹ ਉਹਦੇ ਨਾਲੋਂ ਖਤਰਨਾਕ ਲੱਗਿਆ ਮੈਨੂੰ। ਖਤਰਨਾਕ ਕਿਵੇਂ ਲੱਗਿਆ? ਅੰਟਾਰੀਓ ਦਾ ਐਜੈਕਸ ਸ਼ਹਿਰ ਹੈ ਇੱਕ, AJAX, search ਕਰ ਲਿਓ। ਉੱਥੇ ਕੀ ਹੁੰਦਾ ਨਾ, ਇੱਕ ਲੇਡੀਜ਼ ਬੈਠੀ ਲਾਇਬ੍ਰੇਰੀ ਕੁਛ ਪੜ੍ਹ ਰਹੀ ਹੁੰਦੀ ਹੈ ਨਾ, ਉੱਥੇ ਔਰਤ ਆਉਂਦੀ ਹੈ ਇੱਕ, ਉਹਨੂੰ ਗਾਲਾਂ ਗੂਲਾਂ ਦਿੰਦੀ ਹੈ ਬਹੁਤ ਜ਼ਿਆਦਾ ਹੈ ਨਾ। ਅਤੇ ਉਹਦੇ ਨਾਲ ਉਹ ਜਿਹੜੀ ਪੜ੍ਹ ਰਹੀ ਔਰਤ ਦੀ ਲਾਇਬ੍ਰੇਰੀ 'ਚ, ਉਹਦੇ ਨਾ ਹਿਜਾਬ ਪਹਿਨਿਆ ਹੁੰਦੇ, ਜਿਹਨੂੰ ਆਪਾਂ ਬੁਰਕਾ ਵੀ ਕਹਿੰਦੇ ਹਾਂ, ਉਹ ਮੁਸਲਮ ਔਰਤ ਹੁੰਦੀ ਆ। ਉਹ ਕੀ ਕਰਦੀ, ਉਹਦਾ ਬੁਰਕਾ ਲਾਹ ਕੇ ਅਤੇ ਉਹਦੇ 'ਤੇ ਤੇਲ ਪਾ ਕੇ ਹੈ ਨਾ ਅੱਗ ਲਾਉਣ ਲੱਗਦੀ। ਉਹਦਾ ਵੀ ਉਹ 'ਤੇ ਨਾ ਰੱਬ ਦੀ ਮਿਹਰ ਜੇ ਮਰਜ਼ੀ ਲਾ ਲਓ ਵੀ ਬਚਤ ਹੋਣੀ ਸੀ, ਉਹ ਸਾਲਾ ਲਾਈਟਰ ਨਹੀਂ ਚੱਲਿਆ ਹੈਗਾ। ਅਤੇ ਉਹ ਜਦੋਂ ਲਾਈਟਰ ਨਹੀਂ ਚੱਲਿਆ ਅਤੇ ਉਹਦੀ ਬਚਤ ਰਹਿ ਗਈ ਬਾਬੇ, ਹੈ ਨਾ। ਅਤੇ ਇੱਥੇ ਯਾਰ ਬਹੁਤ ਹਮਲੇ ਹੋ ਰਹੇ ਨੇ ਇਹੋ ਜਿਹੇ, ਹੈ ਨਾ। ਇਹ ਕੰਡੇ ਆਪਣੇ ਨੇ ਵੀ ਜਦੋਂ ਕਹਿੰਦੇ ਹੁੰਦੇ ਸਟੂਡੈਂਟ ਮਾੜੇ, ਸਟੂਡੈਂਟ ਮਾੜੇ, ਅਤੇ ਹੁਣ ਉਹਨਾਂ ਜਨਤਾ ਬਾਹਲੀ ਹੈਗੀ ਇੱਕ ਇੱਥੇ ਬਈ, ਕੰਮ ਦਾ ਬੁਰਾ ਹਾਲ ਹੋ ਗਿਆ। ਹੁਣ ਉਹ ਸਾਰੀ ਕਮਿਊਨਿਟੀ 'ਤੇ ਹਮਲੇ ਕਰਨ ਲੱਗ ਗਏ। ਕੁਛ ਤਾਂ ਇਹ ਹੋ ਗਿਆ, ਕੁਛ ਉਹ ਡਰੱਗ ਕਾਰਨ ਹਮਲੇ ਹੋ ਗਏ, ਹੈ ਨਾ। ਇਹ ਚੀਜ਼ ਦਾ ਬਈ ਧਿਆਨ ਰੱਖੋ, ਹੁਣ ਇਹ ਬਹੁਤ ਹੋਈ ਜਾਂਦੀ ਹੈਗੀ ਚੀਜ਼, ਹੈ ਨਾ। ਅਤੇ ਉਦੋਂ ਬਾਅਦ ਜਿਹੜੀ ਮੈਨੂੰ ਉਹਦੀ ਮੇਨ ਗੱਲ ਲੱਗੀ, ਉਹ ਬੁੜੀ ਦੀ, ਉਹਨਾਂ ਦਾ ਮੁਸਲਿਮ ਕਮਿਊਨਿਟੀ ਦਾ ਇਕੱਠ ਹੋਇਆ ਸੀ। ਉਹ ਕਹਿੰਦੀ ਮੇਰਾ ਤਾਂ ਕੋਈ ਨਹੀਂ, ਕਹਿੰਦੀ ਮੇਰੀਆਂ ਦੋ ਛੋਟੀਆਂ ਬੱਚੀਆਂ, ਉਹ ਵੀ ਹਿਜਾਬ ਪਹਿਨਦੀਆਂ, ਕਹਿੰਦੀ ਮੈਨੂੰ ਹੁਣ ਬਹੁਤ ਡਰ ਲੱਗਦਾ ਹੈਗਾ। ਵੀਰੇ ਧਿਆਨ ਰੱਖੋ ਆਪਦੇ ਭੈਣ ਭਾਈਆਂ ਸਾਰਿਆਂ ਦਾ, ਹੈ ਨਾ। ਹੁਣ ਇਹ ਉਹ ਕੈਨੇਡਾ ਨਹੀਂ ਰਿਹਾ ਜਿਵੇਂ ਕਹਿੰਦੇ ਸੀ ਆਪਾਂ ਬਹੁਤ ਸੇਫ ਆ, ਬਹੁਤ ਕੁਛ ਬਦਲ ਗਿਆ ਇੱਥੇ। ਮੇਰਾ ਤਾਂ ਆਪ ਇੱਕ ਕਾਲੇ ਨਾਲ ਝੜਪ ਹੋ ਗਈ ਸੀ ਭੈਣ ਚੋ ਹੋਮਲੈਸ ਨਾਲ। ਓਕੇ ਵੀਰੇ।